ਅੱਜ ਜਾਤੀ ਸ਼ਬਦ ਅਕਸਰ ਵਿਤਕਰੇ, ਅਸਮਾਨਤਾ ਅਤੇ ਡੂੰਘੀ ਵੰਡ ਦੇ ਚਿੱਤਰਾਂ ਨੂੰ ਜਨਮ ਦਿੰਦਾ ਹੈ। ਤੁਸੀਂ ਦਹਾਕਿਆਂ ਤੋਂ ਨਫ਼ਰਤ ਦੀਆਂ ਕਹਾਣੀਆਂ ਸੁਣਦੇ ਹੋ ਅਤੇ ਲੋਕਾਂ ਨੂੰ ਇੱਕ ਦੂਜੇ ਦੇ ਵਿਰੁੱਧ ਬਣਾਉਣ ਲਈ ਇੱਕ ਸਾਧਨ ਵਜੋਂ ਵਰਤੇ ਜਾਂਦੇ ਹੋ। ਪਰ ਇੱਕ ਪਲ ਲਈ ਪਿੱਛੇ ਹਟੋ ਅਤੇ ਇੱਕ ਸਧਾਰਨ ਸਵਾਲ ਪੁੱਛੋ: ਕੀ ਹੁੰਦਾ ਜੇ ਜਾਤੀ ਜ਼ਿਆਦਾਤਰ ਰੋਜ਼ਾਨਾ ਜ਼ਿੰਦਗੀ ਲਈ ਕੰਮ ਕਰਨ ਵਾਲੇ ਪਰਿਵਾਰਾਂ ਲਈ ਸਿਰਫ਼ ਇੱਕ ਹੋਰ ਸ਼ਬਦ ਹੁੰਦਾ? ਭਾਰਤੀ ਉਪ ਮਹਾਂਦੀਪ ਵਿੱਚ ਪੁਰਾਣੇ ਸਮਿਆਂ ਵਿੱਚ ਭਾਈਚਾਰਿਆਂ ਨੂੰ ਉਹਨਾਂ ਦੇ ਕਿੱਤਿਆਂ ਦੁਆਰਾ ਜਾਣਿਆ ਜਾਂਦਾ ਸੀ। ਸੋਚੋ ਕਿ ਅੱਜ ਅਸੀਂ ਕਿਵੇਂ ਗੱਲ ਕਰਦੇ ਹਾਂ: accountant, software engineer, testing engineer, engineer, salesman, chef, ਗਹਿਣਾ ਨਿਰਮਾਤਾ, ਪਲੰਬਰ, ਡਾਕਟਰ, ਸਰਜਨ। ਇਹ ਉਹ ਭੂਮਿਕਾਵਾਂ ਹਨ ਜੋ ਲੋਕ ਚੁਣਦੇ ਹਨ, ਸਿੱਖਦੇ ਹਨ ਅਤੇ ਪਾਸ ਕਰਦੇ ਹਨ। ਕੰਮ ਲਈ ਇੱਕ ਨਾਮ ਲੋਕਾਂ ਨੂੰ ਇੱਕ ਦੂਜੇ ਨੂੰ ਲੱਭਣ, ਸਿੱਖਿਆਰਥੀਆਂ ਨੂੰ ਸਿਖਲਾਈ ਦੇਣ ਅਤੇ ਸਮਾਜ ਦੀ ਸੇਵਾ ਕਰਨ ਵਿੱਚ ਸਹਾਇਤਾ ਕਰਦਾ ਹੈ। ਇੱਕ ਡਾਕਟਰ ਅਤੇ ਇੰਜੀਨੀਅਰ ਅਧਿਕਾਰਾਂ ਅਤੇ ਸਨਮਾਨ ਵਿੱਚ ਬਰਾਬਰ ਹਨ। ਅਸੀਂ ਦੋਵਾਂ ਵਿੱਚ ਸਿਰਫ਼ ਇਸ ਲਈ ਗੁੱਸਾ ਨਹੀਂ ਦੇਖਦੇ ਕਿਉਂਕਿ ਉਹਨਾਂ ਨੇ ਵੱਖ ਹੁਨਰ ਚੁਣੇ ਹਨ। ਕੰਮ ਹੀ ਕੰਮ ਹੈ ਅਤੇ ਸਮਾਜ ਨੂੰ ਹਰ ਕਲਾ ਦੀ ਜ਼ਰੂਰਤ ਹੈ। ਜਦੋਂ ਅਸੀਂ ਇਸ ਨੂੰ ਯਾਦ ਕਰਦੇ ਹਾਂ ਤਾਂ ਲੇਬਲ ਆਪਣਾ ਡੰਗ ਗੁਆ ਦਿੰਦੇ ਹਨ। ਪਰਿਵਾਰ ਅਕਸਰ ਆਪਣੇ ਬੱਚਿਆਂ ਨੂੰ ਉਹਨਾਂ ਦੇ ਨਕਸ਼ੇ ਕਦਮਾਂ ਉੱਤੇ ਚੱਲਣ ਲਈ ਤਿਆਰ ਕਰਦੇ ਹਨ। ਤੁਸੀਂ ਇਸ ਨੂੰ ਹਰ ਜਗ੍ਹਾ ਦੇਖ ਸਕਦੇ ਹੋ: ਵਪਾਰੀਆਂ ਦੀ ਅਗਲੀ ਪੀੜ੍ਹੀ ਕਾਰੋਬਾਰ ਸ਼ੁਰੂ ਕਰ ਰਹੀ ਹੈ, ਜਾਂ ਡਾਕਟਰ ਬੱਚੇ ਡਾਕਟਰ ਬਣ ਰਹੇ ਹਨ ਅਤੇ ਇੱਥੋਂ ਤੱਕ ਵੀ ਡਾਕਟਰ ਨਾਲ ਵਿਆਹ ਕਰ ਰਹੇ ਹਨ। ਇਹ ਕੁਦਰਤੀ ਮਹਿਸੂਸ ਹੁੰਦਾ ਹੈ ਕਿਉਂਕਿ ਹੁਨਰ, ਨੈੱਟਵਰਕ ਅਤੇ ਸੰਦ ਪਰਿਵਾਰਾਂ ਵਿੱਚ ਰਹਿੰਦੇ ਹਨ। ਮੁਹਾਰਤ ਸਮੇਂ ਦੇ ਨਾਲ-ਨਾਲ ਬਣਾਈ ਜਾਂਦੀ ਹੈ। ਸੈਂਕੜੇ ਸਾਲ ਪਹਿਲਾਂ ਵੀ ਕਈ ਭਾਈਚਾਰਿਆਂ ਨੇ ਅਜਿਹਾ ਹੀ ਕੀਤਾ ਸੀ। ਲੋਕ ਆਪਣੇ ਬੱਚਿਆਂ ਨੂੰ ਇੱਕੋ ਕਿੱਤੇ ਵਿੱਚ ਰੱਖਣ ਅਤੇ ਇਸ ਦੇ ਅੰਦਰ ਵਿਆਹ ਕਰਾਉਣ ਵਿੱਚ ਸਹਿਜ ਮਹਿਸੂਸ ਕਰਦੇ ਸਨ। ਇਸ ਨੇ ਵਪਾਰਕ ਰਾਜ਼ਾਂ ਦੀ ਰੱਖਿਆ ਕੀਤੀ, ਸਥਿਰ ਸਿਖਲਾਈ ਨੂੰ ਯਕੀਨੀ ਬਣਾਇਆ ਅਤੇ ਖਰੀਦਦਾਰਾਂ ਅਤੇ ਸਰਪ੍ਰਸਤਾਂ ਲਈ ਵਿਸ਼ਵਾਸ ਪੈਦਾ ਕੀਤਾ। ਇਹ ਇੱਕ ਵੱਖਰੇ ਯੁੱਗ ਲਈ ਵਿਹਾਰਕ ਪ੍ਰਣਾਲੀਆਂ ਸਨ। ਇਸ ਲਈ ਜਦੋਂ ਕੰਮ ਅਤੇ ਸਿੱਖਣ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ ਤਾਂ ਅਸਲੀਅਤ ਆਮ ਅਤੇ ਨੁਕਸਾਨ ਰਹਿਤ ਹੋ ਸਕਦੀ ਹੈ।
ਹਾਲਾਂਕਿ ਕੋਈ ਵੀ ਇਹ ਨਹੀਂ ਕਹਿ ਰਿਹਾ ਹੈ ਕਿ ਪਹਿਲਾਂ ਕੁਝ ਵੀ ਬੁਰਾ ਨਹੀਂ ਸੀ, ਜੋ ਹਰ ਜਗ੍ਹਾ, ਸਾਰੇ ਸਮਾਜਾਂ, ਖੇਤਰਾਂ, ਧਰਮਾਂ ਵਿੱਚ ਮੌਜੂਦ ਸੀ। ਹਰ ਹੁਨਰ ਦੀ ਇੱਜ਼ਤ ਦਾ ਸਨਮਾਨ ਕਰਦੇ ਹੋਏ, ਜੋ ਗਲਤ ਹੈ, ਉਸ ਨੂੰ ਠੀਕ ਕਰਨ ਨਾਲ ਤਰੱਕੀ ਹੁੰਦੀ ਹੈ। ਇਹ ਸੰਤੁਲਨ ਹੈ ਕਿ ਭਾਈਚਾਰਿਆਂ ਦਾ ਵਿਕਾਸ ਕਿਵੇਂ ਹੁੰਦਾ ਹੈ। ਇਸ ਦੀ ਕਲਪਨਾ ਕਰੋ, ਹੁਣ ਤੋਂ ਕੁਝ ਸੌ ਸਾਲ ਬਾਅਦ ਕੋਈ ਲੋਕਾਂ ਨੂੰ ਦੱਸਦਾ ਹੈ ਕਿ ਡਾਕਟਰ ਸੋਚਦੇ ਹਨ ਕਿ ਉਹ ਇੰਜੀਨੀਅਰਾਂ ਨਾਲੋਂ ਬਿਹਤਰ ਹਨ। ਉਹ ਦੁਹਰਾਉਂਦੇ ਹਨ ਕਿ ਇੰਜੀਨੀਅਰਾਂ ਨੂੰ ਕਈ ਪੀੜ੍ਹੀਆਂ ਤੋਂ ਨਜ਼ਰਅੰਦਾਜ਼ ਕੀਤਾ ਗਿਆ ਸੀ ਅਤੇ ਉਹਨਾਂ ਨੂੰ ਡਾਕਟਰ ਨਾਲ ਨਫ਼ਰਤ ਕਰਨੀ ਚਾਹੀਦੀ ਹੈ। ਉਹ ਪੈਰੋਕਾਰਾਂ ਦੀ ਭਰਤੀ ਕਰਦੇ ਹਨ, ਗੁੱਸਾ ਭੜਕਾਉਂਦੇ ਹਨ ਅਤੇ ਲੋਕਾਂ ਨੂੰ ਸਿੱਖਣ ਦੀ ਬਜਾਏ ਲੜਨ ਲਈ ਮਜਬੂਰ ਕਰਦੇ ਹਨ। ਇੰਜੀਨੀਅਰ ਆਪਣੀ ਕਲਾ ਉੱਤੇ ਧਿਆਨ ਕੇਂਦਰਿਤ ਕਰਨਾ ਬੰਦ ਕਰ ਦਿੰਦੇ ਹਨ। ਡਾਕਟਰ ਆਪਣੇ ਗੁਆਂਢੀਆਂ ਉੱਤੇ ਭਰੋਸਾ ਕਰਨਾ ਬੰਦ ਕਰ ਦਿੰਦੇ ਹਨ। ਹੁਨਰ ਕਮਜ਼ੋਰ ਹੋ ਜਾਂਦਾ ਹੈ, ਸੇਵਾਵਾਂ ਟੁੱਟ ਜਾਂਦੀਆਂ ਹਨ ਅਤੇ ਅਰਾਜਕਤਾ ਵਿੱਚ ਕੁਝ ਲੁਕੇ ਹੋਏ ਹੱਥ ਸ਼ਕਤੀ ਅਤੇ ਦੌਲਤ ਪ੍ਰਾਪਤ ਕਰਦੇ ਹਨ। ਅੰਤ ਵਿੱਚ ਪੂਰਾ ਸਮਾਜ ਦੁਖੀ ਹੁੰਦਾ ਹੈ। ਕੀ ਇਹ ਉਹ ਪੈਟਰਨ ਨਹੀਂ ਹੈ ਜਿਸ ਉੱਤੇ ਸਾਨੂੰ ਅੱਜ ਨਜ਼ਰ ਰੱਖਣੀ ਚਾਹੀਦੀ ਹੈ? ਜਦੋਂ ਨਵੇਂ ਲੇਬਲ ਅਤੇ ਪੁਰਾਣੇ ਜ਼ਖਮਾਂ ਨੂੰ ਵੰਡਣ ਲਈ ਵਰਤਿਆ ਜਾਂਦਾ ਹੈ, ਤਾਂ ਹਰ ਕੋਈ ਹਾਰ ਜਾਂਦਾ ਹੈ। ਸਾਡੀ ਤਾਕਤ ਮਿਲ ਕੇ ਕੰਮ ਕਰਨ ਵਿੱਚ ਹੈ, ਨਾ ਕਿ ਇੱਕ ਦੂਜੇ ਨੂੰ ਹੇਠਾਂ ਸੁੱਟਣ ਵਿੱਚ। ਏਕਤਾ ਜ਼ਰੂਰੀ ਹੈ। ਇੱਥੇ ਇਸ ਦਾ ਦਿਲ ਹੈ। ਕਿਸੇ ਨੂੰ ਵੀ ਸਾਨੂੰ ਉਹਨਾਂ ਕਹਾਣੀਆਂ ਨਾਲ ਵੰਡਣ ਨਾ ਦਿਓ ਜੋ ਕੰਮ ਨੂੰ ਯੁੱਧ ਵਿੱਚ ਬਦਲ ਦਿੰਦੀਆਂ ਹਨ। ਹੇਰਾਫੇਰੀ ਦੁਆਰਾ ਦੇਖੋ ਅਤੇ ਹਰ ਵਿਅਕਤੀ ਨੂੰ ਪਹਿਲਾਂ ਇੱਕ ਮਨੁੱਖ ਦੇ ਰੂਪ ਵਿੱਚ, ਫਿਰ ਇੱਕ ਸਾਥੀ ਪੇਸ਼ੇਵਰ ਦੇ ਰੂਪ ਵਿੱਚ ਮਿਲੋ। ਬਰਾਬਰ ਅਧਿਕਾਰ, ਬਰਾਬਰ ਸਨਮਾਨ, ਸਾਂਝੀ ਤਰੱਕੀ। ਰੋਜ਼ਾਨਾ ਜੀਵਨ ਵਿੱਚ ਸ਼ੋਰ ਉੱਤੇ ਸਪੱਸ਼ਟਤਾ ਚੁਣੋ। ਆਪਣੀ ਕਲਾ ਸਿੱਖੋ, ਦੂਜਿਆਂ ਨੂੰ ਆਪਣੀ ਕਲਾ ਸਿੱਖਣ ਵਿੱਚ ਮਦਦ ਕਰੋ ਅਤੇ ਲੋਕਾਂ ਨੂੰ ਯੋਗਤਾ ਅਤੇ ਚਰਿੱਤਰ ਦੁਆਰਾ ਪਰਖੋ, ਨਾ ਕਿ ਲੇਬਲ ਦੁਆਰਾ। ਪਰਿਵਾਰਾਂ ਅਤੇ ਕਾਰੋਬਾਰਾਂ ਵਿੱਚ ਪੁਲਾਂ ਦਾ ਨਿਰਮਾਣ ਕਰੋ। ਆਪਣੀ ਜ਼ਿੰਦਗੀ ਅਤੇ ਆਚਰਣ ਨੂੰ ਬਿਹਤਰ ਬਣਾਉਣ ਲਈ ਜ਼ਿੰਮੇਵਾਰ ਮਹਿਸੂਸ ਕਰੋ ਅਤੇ ਕਿਸੇ ਹੋਰ ਦੀ ਖੇਡ ਵਿੱਚ ਮੋਹਰੇ ਬਣਨ ਲਈ ਬ੍ਰੇਨਵਾਸ਼ ਨਾ ਕਰੋ। ਜੇ ਇਹ ਗੂੰਜਦਾ ਹੈ, ਤਾਂ ਆਪਣੇ ਪਰਿਵਾਰ ਦੇ ਹੁਨਰ ਦੀ ਕਹਾਣੀ ਸਾਂਝੀ ਕਰੋ। ਇੱਕ ਅਭਿਆਸ ਨਾਲ ਟਿੱਪਣੀ ਕਰੋ ਜੋ ਕੰਮ ਦੀ ਇੱਜ਼ਤ ਨੂੰ ਜਿਉਂਦਾ ਰੱਖਦਾ ਹੈ ਜਿੱਥੇ ਤੁਸੀਂ ਰਹਿੰਦੇ ਹੋ। ਲੋਕਾਂ ਨੂੰ ਇਕੱਠੇ ਕਰਨ ਵਾਲੀਆਂ ਵਧੇਰੇ ਜ਼ਮੀਨੀ ਕਹਾਣੀਆਂ ਨੂੰ ਪਸੰਦ ਕਰੋ ਅਤੇ ਸਬਸਕ੍ਰਾਈਬ ਕਰੋ। ਆਓ ਆਪਾਂ ਸਾਰਿਆਂ ਲਈ ਸਿਆਣਪ, ਏਕਤਾ ਅਤੇ ਬਿਹਤਰ ਮਿਆਰਾਂ ਦੀ ਚੋਣ ਕਰੀਏ।